ਹਾਂਜੀ ਸਾਰੇ ਭੈਣ ਭਰਾਵਾਂ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੂਹ 'ਤੇ ਆਏ ਸੀ, ਆਪਾਂ ਨੂੰ ਇੱਕ ਰੋਜ਼ ਦੇਖ ਕੇ ਇੱਕ ਦੇ ਵਿੱਚ ਵੜ ਗਿਆ ਸੀ ਤੇ ਹੁਣ ਉਹ ਵਿਚਾਰਾ ਨਿਕਲ ਨਹੀਂ ਰਿਹਾ ਇੱਕ ਚੋਂ ਤੇ ਲੁਕਿਆ ਹੋਇਆ, ਡਰਿਆ ਹੋਇਆ ਬੈਠਾ ਵਿੱਚ ਇੱਕ ਦੇ। ਜਦ ਮੈਂ ਇੱਥੇ ਆਇਆ ਸੀ, ਲਾਣੇਦਾਰ ਜੀ ਕਹਿੰਦਾ ਰੋਜ਼ ਫਿਰਦੇ ਸੀਗੇ, ਹੁਣ ਵਿਚਾਰੇ ਲੁਕ ਗਿਆ ਇੱਕ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਡਰਦੇ ਰੋਜ਼। ਤੇ ਲਵੇ ਹੈਗੀ ਆ ਨਹਿਰ ਤੇ ਥੋੜ੍ਹਾ ਜਿਹਾ ਜੰਗਲ ਹੈਗਾ ਇੱਥੋਂ ਚਾਰ ਪੰਜ ਕਿਲੋਮੀਟਰ ਗਾਹਾਂ। ਹੁਣ ਮੈਨੂੰ ਦੇਖ ਕੇ ਉਹ ਲੁਕ ਗਿਆ ਇੱਕ ਦੇ ਵਿੱਚ। ਆਹ ਹੈਗੀਆਂ ਰੋਜ਼ ਦੀਆਂ ਪੈੜਾਂ, ਐਂ ਵਿਚਾਰੇ ਵੱਟਾਂ ਭੱਜ ਭੱਜ ਕੇ ਨਿਕਲਦੇ ਨੇ ਖੇਤਾਂ ਵਿੱਚ, ਜੀਰੀਆਂ 'ਚ ਭੱਜਦੇ ਰਹਿੰਦੇ ਨੇ ਵਿਚਾਰੇ, ਵਿੱਚੇ ਬੱਚਿਆਂ ਦੀਆਂ ਪੈੜਾਂ ਨੇ। ਆਹ ਸਾਰੇ ਵਿਚਾਰੇ ਵੱਟਾਂ 'ਤੇ ਫਿਰੇ ਹੋਏ ਨੇ ਰੋਜ਼। ਇਹ ਕੋਈ ਬੰਦੇ ਦੀਆਂ ਪੈੜਾਂ ਨਹੀਂ ਹੈਗੀਆਂ, ਰੋਜ਼ ਦੀਆਂ ਪੈੜਾਂ ਨੇ।
ਵਾਲਾ ਕੋਠਾ ਐਨ ਚੋ ਰਿਹਾ ਕਿਉਂਕਿ ਇਹਦੇ ਉੱਪਰ ਤਰਪਾਲ ਪਾਈ ਹੋਈ ਸੀ। ਜਿਹੜੇ ਕੱਖ ਸੀ ਉਹ ਜੜ ਵਿੱਚ ਵਗ ਗਈ ਇੱਟ ਬਾਲੇ ਕੋਲ, ਉਹ ਰਸਣ ਲੱਗ ਗਿਆ। ਜਿਹੜਾ ਕੱਖਾਂ ਦੀਆਂ ਉਹ ਨੇ ਜੜ੍ਹਾਂ, ਉਹਦੇ ਵਿੱਚ ਹੀ ਪਾਣੀ ਜਾ ਰਿਹਾ ਅਤੇ ਐਂ ਛੱਤ ਡਿੱਗੀ ਆ ਇੱਟ ਬਾਲੇ ਵਾਲੀ। ਮੀਂਹ ਕਈ ਦਿਨਾਂ ਦਾ ਪੈ ਰਿਹਾ ਸੀ, ਅੱਜ ਵੀ ਪਿਆ ਸੀ ਇੱਕ ਤਰੀਕ ਨੂੰ। ਸਾਰੀ ਛੱਤ ਗਿੱਲੀ ਹੋ ਗਈ, ਕੋਠੇ ਸਾਰੇ ਚੋਂਦੇ ਨੇ ਖੂਹ ਵਾਲੇ। ਆਹ ਵੀ ਤਿਪਲ ਤਿਪਲ ਕਰਦਾ ਜੀ ਪਾਣੀ ਉਰੇ। ਆਹ ਕੋਠਾ ਡਿੱਗਿਆ ਹੋਇਆ ਇੱਟ ਬਾਲੇ ਨਾਲ, ਇਹ 'ਚ ਲੱਗੀਆਂ ਜਾਮਣਾਂ ਅਤੇ ਕਬੂਤਰ ਆਉਂਦੇ ਨੇ ਗੋਲੇ। ਅਤੇ ਆਹ ਰੇੜੇ ਦਾ ਨਿਸ਼ਾਨੀਆਂ ਰੱਖੀਆਂ ਸਾਂਭ ਕੇ, ਜਿਹੜੇ ਪੁਰਾਣੇ ਜ਼ਮਾਨੇ ਲਾਉਂਦੇ ਹੁੰਦੇ ਸੀ। ਪੁਰਾਣਾ ਖੂਹ ਹੁੰਦਾ ਸੀਗਾ ਅਤੇ ਮੀਂਹ ਬਹੁਤ ਜ਼ਿਆਦਾ ਪੈਂਦਾ ਸੀ ਅਤੇ ਇੰਨਾ ਡੂੰਘਾ ਵਿੱਚੋਂ ਰਸ ਗਈ ਮਿੱਟੀ, ਕਿਉਂ ਮੀਂਹ ਕਈ ਦਿਨਾਂ ਦਾ ਪੈ ਰਿਹਾ, ਛੱਬੀ ਤਰੀਕ ਦਾ। ਵਿੱਚ ਦੀ ਹਟ ਜਾਂਦਾ, ਵਿੱਚੇ ਪੈਣ ਲੱਗ ਜਾਂਦਾ। ਰਾਤ ਨੂੰ ਬਹੁਤ ਜ਼ਿਆਦਾ ਆਇਆ ਮੀਂਹ, ਤਾਂ ਹੀ ਖੂਹੀ ਵਿੱਚ ਨਿਕਲ ਗਈ ਥੋੜ੍ਹੀ ਜਿਹੀ। ਲਓ ਜੀ, ਲਾਣੇਦਾਰ ਬੰਨ੍ਹ ਰਿਹਾ ਜੀ ਪਸ਼ੂਆਂ ਨੂੰ ਅਤੇ ਹੁਣ ਟਾਈਮ ਹੋ ਗਿਆ ਨੀਰੇ ਦਾ।
ਅਸੀਂ ਅੰਦਰ ਚੱਲੇ ਆ। ਉੱਤਰ ਜੀ, ਉੱਤਰ ਜੀ, ਇੱਕ ਮੈਂ ਹੱਥ ਫੜ
ਹੁਣ ਲਾਣੇਦਾਰ ਜੀ ਹਟਾਉਂਦੇ ਨੇ ਗੋਹਾ।
ਇੰਡੀਆ ਕਰਕੇ ਬਾਏ। ਕਿਵੇਂ ਕਰਕੇ ਗਏ ਜਾਓ।
ਬਾਰਿਸ਼ ਪੈਂਦੀ ਨੂੰ ਹੀ ਸਾਹ ਅੱਧਾ ਘੰਟਾ ਹੋ ਗਿਆ ਅਤੇ ਕਿਸਾਨ ਵੀਰਾਂ ਦੀ ਫਸਲਾਂ 'ਤੇ ਬਹੁਤ ਪਾਣੀ ਖੜ੍ਹ ਗਿਆ ਆਲੇ ਦੁਆਲੇ ਜੀਰੀਆਂ 'ਚ, ਅਤੇ ਪਸ਼ੂ ਨੀਰਾ ਖਾ ਰਹੇ ਨੇ। ਅਤੇ ਹੁਣੇ ਪਾਇਆ ਤੀ ਇਹਨਾਂ ਨੂੰ ਦੋ ਵਜੇ। ਮੀਂਹ ਲਾਉਣ ਦਾ ਪੰਜ ਘੰਟੇ ਦੱਸਿਆ ਹੋਇਆ ਮੀਂਹ, ਅਤੇ ਫੁੱਲ ਮੀਂਹ ਪੈ ਰਿਹਾ।
ਬਲੂੰਗੜੇ ਨੂੰ ਉਹ ਬਲੂੰਗੜਾ ਬੈਠਾ ਝਾਕਦਾ ਜੀ ਗੁਲਗੁਲਿਆਂ ਕੰਨੀ, ਅਤੇ ਕਹਿੰਦਾ ਮੈਨੂੰ ਪਾਓ ਥੋੜ੍ਹੇ ਗੁਲਗੁਲੇ, ਅਤੇ ਥੋੜ੍ਹਾ ਡਰਦਾ ਵਿਚਾਰਾ। ਅਤੇ ਹੁਣ ਖਾਣ ਆਊਗਾ ਮੱਲਕ ਦੇ ਕੇ, ਸੁੰਘ ਕੇ ਦੇਖਦਾ ਹੁਣ, ਥੋੜ੍ਹਾ ਥੋੜ੍ਹਾ ਟੇਸਟ ਦੇਖਦਾ ਜੀਭ ਲਾ।
ਲਓ ਜੀ, ਅੱਜ ਸਿੰਦੇ ਨੇ ਗੁਲਗੁਲੇ ਬਣਾਉਣੇ ਆ। ਦੇਖਦੇ ਆ ਕੀ ਐਕਸਪੀਰੀਅੰਸ ਆ। ਇਹਨੂੰ ਵੀ ਚਾਅ ਆ ਗੁਲਗੁਲੇ ਬਣਾਉਣ ਦਾ, ਕਹਿੰਦਾ ਜੇ ਮੈਂ ਰੋਟੀ ਬਣਾ ਸਕਦਾ, ਗੁਲਗੁਲੇ ਵੀ ਬਣਾ ਸਕਦਾ।
ਆ ਵੀ ਕੋਠੇ ਚੋ ਰਹੇ ਨੇ ਕਿਉਂਕਿ ਪਹਿਲਾਂ ਡਿੱਗੇ ਹੋਏ ਨੇ ਇੱਟ ਬੱਲ। ਇਹਦੇ ਉੱਤਰ ਪਾਣੀ ਪਾਣੀ ਖੜ੍ਹਾ ਕੋਠੇ 'ਤੇ, ਕੰਧਾਂ ਕੁੰਧਾਂ ਸਾਰਿਆਂ ਸਲਾਬ ਆਈ ਹੋਈ, ਗਿੱਲੀਆਂ ਹੀ ਗਿੱਲੀਆਂ ਨੇ। ਤੁਹਾਡੇ ਲਵੇ ਲੱਗ ਗਿਆ ਖਾਣ, ਥੋੜ੍ਹਾ ਗਰਮ ਆ, ਉਹਦੀ ਜੀਭ ਥੋੜ੍ਹੀ ਜਲਦੀ ਆ। ਉਹ ਸਾਡੇ ਟਾਈਗਰ ਨੂੰ ਹਾਫਸਾ ਲੱਗੀ ਹੋਈ, ਕਹਿੰਦਾ ਮੈਨੂੰ ਹੋਰ ਗੁਲਗੁਲੇ ਲਿਆ ਕੇ ਖਿਲਾਓ ਵੀ ਮੈਨੂੰ ਬਹੁਤ ਵਧੀਆ ਲੱਗਿਆ ਗੁਲਗੁਲਾ, ਕਿਉਂਕਿ ਜਿਹੜਾ ਸ਼ੱਕਰ ਥੋੜ੍ਹਾ ਜਿਹਾ ਭੋਰਾ ਗੁੜ ਹੋਵੇ ਨਾ ਕਰਦਾ, ਉਹਦੇ ਨਾਲ ਗੁਲਗੁਲੇ ਬਹੁਤ ਸੋਹਣੇ ਬਣਦੇ ਨੇ। ਆਇਆ ਸਾਡੇ ਕਿਸਾਨ ਵੀਰਾਂ ਦੇ ਖੇਤਾਂ 'ਚ, ਅਤੇ ਰਾਤ ਦਾ ਪੈਂਦਾ ਇੱਕ ਵਜੇ ਦਾ ਮੀਂਹ, ਅਤੇ ਸਾਡੀ ਨੂਰ ਬੈਠੀ ਵਿਚਾਰੀ ਮੰਜੇ ਆਰਾਮ ਕਰਦੀ ਆ। ਆਹ ਠੀਕ ਆ ਸਾਡਾ ਟਾਈਗਰ। ਅਤੇ ਕੱਲ੍ਹ ਦਾ ਨੀਰਾ ਨਹੀਂ ਵੱਢਿਆ ਕਿਉਂਕਿ ਮੀਂਹ ਪੈ ਰਿਹਾ ਸੀ ਕੱਲ੍ਹ ਦਾ, ਰਾਤ ਦਾ, ਪਰਸੋਂ ਵੀ, ਅਤੇ ਦੋ ਦਿਨ ਅਸੀਂ ਤੂੜੀ ਸੰਨੀ ਕਰਕੇ ਪਸ਼ੂਆਂ ਨੂੰ ਖਿਲਾਉਂਦੇ ਰਹੇ ਹਾਂ ਮੱਕੀ।
ਕੇਲਿਆਂ ਦਾ ਫਲ ਬਹੁਤ ਸੋਹਣਾ ਲੱਗਿਆ ਹੋਇਆ, ਕਿਉਂਕਿ ਫੁੱਲ ਦੇ ਵਜਨ ਨਾਲ ਮੀਂਹ ਪੈਣ ਕਾਰਨ ਕੇਲਾ ਟੇਢੇ ਹੋ ਗਿਆ। ਇੱਕ ਉਹ ਫਰੇ ਫਲ ਲੱਗਿਆ, ਉਹ ਜਮ੍ਹਾਂ ਖਰਾਬ ਹੋ ਗਿਆ ਅਤੇ ਉਹਦੇ ਕੇਲਾ ਲੱਗਿਆ ਨਹੀਂ ਫਲ। ਆਹ ਕੇਲੇ ਦੇ ਫਲ ਵਧੀਆ ਲੱਗੇ ਹੋਏ ਨੇ ਅਤੇ ਹੁਣ ਥੋੜ੍ਹੇ ਕੁ ਟਾਈਮ ਤੱਕ ਇਹ ਪੱਕਣ ਲੱਗ ਜਾਣਗੇ, ਕਿਉਂਕਿ ਕੇਲੇ ਜੜ੍ਹ ਥੱਲੋਂ ਹਿੱਲ। ਕਰੇਲੇ ਬਹੁਤ ਵਧੀਆ ਨੇ ਜੀ, ਆਹ ਦੇਖੋ ਲਈ ਨੂਣ ਵਾਲੀ ਸਪਰੇਅ ਕਰਦਾ ਕਰੇਲੇ ਇਹਦੇ ਕਰਕੇ ਬਚੇ ਰਹਿੰਦੇ ਨੇ, ਜਿਹੜੇ ਸੁੰਡ ਆਉਂਦੇ ਨੇ ਮਰ ਜਾਂਦੇ ਨੇ ਜੀ। ਕਿ ਨੂਣ ਜ਼ਿਆਦਾ ਟਾਈਮ ਨਹੀਂ ਉਹ ਰਹਿਣ ਦਿੰਦੇ ਸੁੰਡਾਂ ਨੂੰ।
ਭਰਿੰਡੀਆਂ ਬਹੁਤ ਸੋਹਣੀਆਂ ਹੋ ਗਈਆਂ ਜੀ, ਕਿਉਂਕਿ ਸਪਰੇਅ ਨੂਣ ਵਾਲੀ ਕਰਕੇ ਜੀ। ਜਿਹਨੇ ਸਬਜ਼ੀ ਦਾਲ ਸਬਜ਼ੀ ਲਾਈ ਹੋਈ ਹੈ ਖੂਹ 'ਤੇ ਜੀ, ਵਿਹੜੇ 'ਚ, ਘਰਾਂ 'ਚ ਜ਼ਰੂਰ ਖਾਦ ਲਾ ਲਾਇਆ ਕਰੋ ਜੀ, ਜੜ੍ਹਾਂ 'ਚ ਪਾਇਆ ਕਰੋ ਗੋਹੇ ਵਾਲੀ। ਅਤੇ ਇਸ ਕਾਰਨ ਕਰਕੇ ਜੀ ਭਰਿੰਡੀਆਂ ਬਹੁਤ ਸੋਹਣੀਆਂ ਹੋ ਗਈਆਂ ਸਬਜ਼ੀਆਂ।
ਬਹੁਤ ਸੋਹਣਾ ਹੋ ਗਿਆ ਜੀ।
ਅਤੇ ਆਹ ਵੀ ਕੱਦੂ ਬਹੁਤ ਵਧੀਆ ਹੋ ਰਹੇ ਨੇ, ਲੱਗ ਰਹੇ ਨੇ। ਅਤੇ ਆਹ ਵੀ ਕੱਦੂ, ਚੱਪਣ ਕੱਦੂ ਬਹੁਤ ਵਧੀਆ ਹੋਇਆ, ਕਿਉਂਕਿ ਸਪਰੇਹਾਂ ਕਰਕੇ ਬਚੇ ਰਹਿੰਦੇ ਨੇ ਜੀ, ਕਿਉਂਕਿ ਮੱਖੀਆਂ ਜ਼ਰੂਰੀ ਆਉਣੀਆਂ ਚਾਹੀਦੀਆਂ ਫੁੱਲਾਂ 'ਤੇ ਜੀ, ਕਿਉਂਕਿ ਮੱਖੀਆਂ।